PSD No1 News TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ PSD No1 News TV.
ਸਤਿ ਸ਼੍ਰੀ ਅਕਾਲ ਜੀ। ਤੇ ਜਿਹੜਾ ਇਹ ਟ੍ਰੈਫਿਕ ਦਿਵਸ ਮਨਾਇਆ, ਕਿੰਨੇ ਤੋਂ ਕਿੰਨੇ ਦਿਨਾਂ ਦਾ ਲਈ ਮਨਾਇਆ ਗਿਆ?
ਇਹ ਸਾਡੇ ਮਾਣਯੋਗ ਐਸਐਸਪੀ ਸਾਹਿਬ, ਐਸਪੀ ਟ੍ਰੈਫਿਕ ਚੀਮਾ ਸਾਹਿਬ, ਡੀਐਸਪੀ ਟ੍ਰੈਫਿਕ ਅਤੇ ਸਾਡੇ ਸਰਕਲ ਦੇ ਡੀਐਸਪੀ ਸਰਦਾਰ ਭਰਪੂਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਸਾਂਝ ਫਾਊਂਡੇਸ਼ਨ ਸੰਸਥਾ ਦੇ ਹੈਲਪ ਦੇ ਨਾਲ ਅਸੀਂ ਅੱਜ ਜਿਵੇਂ ਸਾਡੇ ਟ੍ਰੈਫਿਕ ਵੀਕ ਚੱਲ ਰਿਹਾ ਹੈ 11 ਤੋਂ 17 ਤੱਕ, ਅਸੀਂ ਉਹਨਾਂ ਨਿਯਮਾਂ ਦੀ ਪਾਲਣਾ ਕਰਦੇ ਹੋਏ ਅੱਜ ਧੁੰਦ ਨੂੰ, ਜਿਵੇਂ ਧੁੰਦ ਦੇ ਵਿੱਚ ਜ਼ਿਆਦਾ ਐਕਸੀਡੈਂਟ ਹੋਣ ਦਾ ਖਤਰਾ ਹੁੰਦਾ ਹੈ, ਅਸੀਂ ਉਹਨਾਂ ਨੂੰ ਵੇਖਦੇ ਹੋਏ ਅੱਜ ਵੱਖ-ਵੱਖ ਵਹੀਕਲਾਂ 'ਤੇ ਰਿਫਲੈਕਟਰ ਲਾਏ ਗਏ। ਅਤੇ ਮੈਂ ਉਹਨਾਂ ਵੀਰਾਂ ਨੂੰ ਅਪੀਲ ਵੀ ਕਰਦਾ, ਜਿਹੜੇ ਮੇਰੇ ਵੀਰ ਗੱਡੀਆਂ ਚਲਾ ਰਹੇ ਨੇ ਧੁੰਦ ਦੇ ਵਿੱਚ, ਥੋੜ੍ਹਾ ਜਿਹਾ ਸੀਟ ਬੈਲਟਾਂ ਵਗੈਰਾ ਲਾ ਕੇ ਰੱਖਣ, ਮਾਸਕ ਲਾ ਕੇ ਰੱਖਣ, ਲਾਈਟ ਵਗੈਰਾ ਜਲਾ ਕੇ ਰੱਖਣ, ਥੋੜ੍ਹਾ ਜਿਹਾ ਆਪਣਾ ਫਾਸਲਾ ਰੱਖਣ ਅਤੇ ਓਵਰਟੇਕ ਕਰਨ ਦੀ ਕੋਸ਼ਿਸ਼ ਨਾ ਕਰਨ, ਕਿਉਂਕਿ ਜ਼ਿਆਦਾ ਤੋਂ ਵੱਧ ਤੋਂ ਵੱਧ ਹਾਦਸੇ ਉਦੋਂ ਹੀ ਹੁੰਦੇ ਨੇ ਜਦੋਂ ਕਿ ਆਪਾਂ ਨੂੰ ਕੋਈ ਪਤਾ ਨਹੀਂ ਲੱਗਦਾ। ਆਪਾਂ ਉਹਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਆਪਾਂ ਜਲਦੀ ਦੇ ਵਿੱਚ ਸਟੈਪ ਤਾਂ ਲੈ ਲੈਂਦੇ ਹਾਂ, ਲੇਕਿਨ ਉਸਦਾ ਆਪਾਂ ਨੂੰ ਖਮਿਆਜਾ ਭੁਗਤਣਾ ਪੈਂਦਾ। ਮੈਂ ਕੋਸ਼ਿਸ਼ ਕਰਦਾ, ਵੀਰਾਂ ਨੂੰ ਅਪੀਲ ਕਰਦਾ ਵੀ ਇਹੋ ਜਿਹਾ ਕੰਮ ਨਾ ਕਰੋ। ਜਿਹੜੇ ਮੇਰੇ ਵੀਰ ਮੋਟਰਸਾਈਕਲ ਵਗੈਰਾ 'ਤੇ ਵੀ ਜਾਂਦੇ ਨੇ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਹੈਲਮਟ ਪਾ ਕੇ ਰੱਖੋ, ਹੈਲਮਟ ਤੋਂ ਬਿਨਾਂ ਮੋਟਰਸਾਈਕਲ ਨਾ ਚਲਾਓ, ਕਿਉਂਕਿ ਧੁੰਦ ਦਾ ਮੌਸਮ ਹੈ। ਥੋੜ੍ਹਾ ਜਿਹਾ ਫਾਸਲੇ ਨਾਲ ਚਲਾਓ ਅਤੇ ਗੱਡੀਆਂ ਸਲੋਅ ਚਲਾਓ ਤਾਂ ਕਿ ਆਪਾਂ ਨੂੰ ਕੋਈ ਇਹੋ ਜਿਹੀ ਮੁਸੀਬਤ ਦਾ ਕੋਈ ਸਾਹਮਣਾ ਨਾ ਕਰਨਾ ਪਵੇ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ।
ਹਾਂ, thank you sir. ਹਾਂਜੀ ਭਾਜੀ।
ਹਾਂ ਸਰ, ਮੇਰਾ ਨਾਮ ਗੁਰਪਿਆਰ ਸਿੰਘ, ਮੈਂ ਜਨਰਲ ਸਕੱਤਰ ਸਾਂਝ ਫਾਊਂਡੇਸ਼ਨ ਤੋਂ। ਅਸੀਂ ਪਾਤੜਾਂ ਟ੍ਰੈਫਿਕ ਪੁਲਿਸ ਦੇ ਨਾਲ ਮਿਲ ਕੇ ਅੱਜ ਕੁਝ ਵਹੀਕਲਾਂ 'ਤੇ ਰਿਫਲੈਕਟਰ ਲਗਾਏ ਗਏ ਨੇ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਜਿਹੜਾ ਹੈਗਾ 11 ਤਰੀਕ ਤੋਂ ਲੈ ਕੇ 17 ਤਰੀਕ ਤੱਕ ਜਿਹੜਾ ਹੈ ਟ੍ਰੈਫਿਕ ਹਫ਼ਤਾ ਮਨਾਇਆ ਜਾਣਾ। ਉਸ ਦੇ ਲਈ ਅਸੀਂ ਅੱਜ ਜਿਹੜਾ ਹੈਗਾ ਪਾਤੜਾਂ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਸੜਕਾਂ ਦੇ ਉੱਤੇ ਜਿਹੜੇ ਹੈਗੇ ਨੇ ਵਾਹਨ ਚੱਲ ਰਹੇ ਨੇ, ਉਹਨਾਂ ਦੇ ਰਿਫਲੈਕਟਰ ਲਗਾਏ ਗਏ ਨੇ ਅਤੇ ਹੋਰ ਅਸੀਂ ਅੱਗੇ ਜਿਹੜੇ ਦਿਨ ਹੈਗੇ ਨੇ ਉਹ ਅਸੀਂ ਵੱਖ-ਵੱਖ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਜਾਂ ਸਟੱਡੀ ਸੈਂਟਰਾਂ ਦੇ ਵਿੱਚ ਜਾ ਕੇ ਅਸੀਂ ਜਿਹੜੇ ਹੈਗੇ ਨੇ ਜਾਗਰੂਕ ਸੈਮੀਨਾਰ ਕਰਨੇ ਨੇ, ਤਾਂ ਜੋ ਜਿਹੜੇ ਸੜਕ ਹਾਦਸੇ ਨੇ, ਪੂਰੇ ਦੁਨੀਆ ਦੇ ਵਿੱਚ ਪਿਛਲੇ ਸਾਲ ਤਕਰੀਬਨ 15 ਲੱਖ ਲੋਕਾਂ ਦੀ ਮੌਤ ਹੋਈ ਹੈਗੀ ਤੇ ਭਾਰਤ ਦੇ ਵਿੱਚ 1.5 ਲੱਖ ਲੋਕਾਂ ਨੇ ਜਿਹੜਾ ਹੈਗਾ ਸੜਕ ਦੁਰਘਟਨਾਵਾਂ ਦੇ ਵਿੱਚ ਆਪਣੀਆਂ ਜਾਨਾਂ ਗਵਾਈਆਂ ਨੇ। ਉਹ ਚੀਜ਼ਾਂ ਦੀ ਜਿਹੜੀ ਹੈਗੀ ਆ ਗਤੀ ਨੂੰ ਘਟਾਉਣ ਦੇ ਲਈ ਸਰਕਾਰ ਵੱਲੋਂ ਹਰ ਸਾਲ ਉਪਰਾਲਾ ਕੀਤਾ ਜਾਂਦਾ, ਟ੍ਰੈਫਿਕ ਵੀਕ ਮਨਾਇਆ ਜਾਂਦਾ। ਤਾਂ ਉਹ ਜਿਹੜਾ ਹੈਗਾ ਅਸੀਂ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ 7 ਦੇ 7 ਦਿਨ ਅਸੀਂ
Subscribe to my channel. And also press this